ਤਾਂ ਫਿਰ ਇਹ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਜਿਹੜੇ ਇੱਕੋ ਹੀ Bhagwant Mann ਨੇ, ਇਹ ਇਕੱਲੇ ਹਸਪੀਟਲ 'ਚ ਦਾਖਲ ਹੋਣ ਲਾਇਕ ਨੇ ਕਿ ਕੁਝ ਲੋਕਾਂ ਦਾ ਸੰਵਾਰਨ ਜੋਗੇ ਵੀ ਹੈਗੇ? ਜੇ ਕਿਸੇ ਦਿਨ ਕਿਸੇ ਦਾ ਕਤਲ ਜਾਂ ਕੁਝ ਨਹੀਂ ਹੋਇਆ ਤੇ ਲੋਕਾਂ ਨੂੰ ਹੈਰਾਨੀ ਹੁੰਦੀ ਕਿ ਦਿਨ ਸ਼ਾਂਤੀ ਦੇ ਨਾਲ ਨਿਕਲ ਗਿਆ। ਇਹ ਹਾਲਾਤ ਇਹੋ ਜਿਹੇ ਜਿਹੜੇ ਇਸ ਆਮ ਆਦਮੀ ਪਾਰਟੀ ਨੇ ਪੈਦਾ ਕਰ ਦਿੱਤੇ ਨੇ ਕਿ ਰੋਜ਼ ਦਿਨ ਦਿਹਾੜੇ ਬੇਖੌਫ ਹੋ ਕੇ ਗੈਂਗਸਟਰ ਫਿਰ ਰਹੇ ਨੇ, ਭਾਵੇਂ ਕਿਸੇ ਦੇ ਘਰ ਦੇ ਵਿੱਚ ਵੜ ਕੇ ਉਹਨੂੰ ਗੋਲੀ ਨਾਲ ਮਰਾ ਦੇ, ਕਿਸੇ ਦੇ ਦੁਕਾਨ 'ਚ, ਕਿਸੇ ਦੇ ਦਫ਼ਤਰ 'ਚ, ਪੁਲਿਸ ਸਟੇਸ਼ਨ 'ਚ ਤਾਂ ਗ੍ਰੇਨੇਡਾਂ ਦੇ ਨਾਲ ਹਮਲੇ ਰੋਜ਼ ਹੀ ਹੋ ਰਹੇ ਨੇ। ਰਾਕੇਟ ਲਾਂਚਰ ਦੇ ਨਾਲ ਤਾਂ ਚੰਡੀਗੜ੍ਹ ਵਰਗੇ ਸ਼ਹਿਰ 'ਚ ਇਹਨਾਂ ਨੇ, ਮੋਹਾਲੀ 'ਚ ਇਹਨਾਂ ਦਾ ਕਾਰਨਾਮਾ ਦਿਖਾਤਾ। ਅੱਧਾ ਪੰਜਾਬ BSF ਦੇ ਹਵਾਲੇ ਕਰਤਾ ਇਹ ਆਮ ਆਦਮੀ ਪਾਰਟੀ ਨੇ, ਲੇਕਿਨ BSF ਦੇ ਨਾਲ ਰਲ ਮਿਲ ਕੇ ਇਹ ਸਰਕਾਰ ਨੇ ਇੰਨਾ ਬੁਰਾ ਹਾਲ ਕਰਤਾ ਹੈ ਕਿ ਕਦੇ ਮੈਂ ਸੋਚਣ 'ਚ ਮਜਬੂਰ ਹੋ ਜਾਂਦੀ ਹਾਂ ਕਿ ਇਹ ਸਰਕਾਰਾਂ ਹੀ ਕਰਾ ਰਹੀਆਂ ਨੇ। ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਤਸ਼ੱਦਦ ਕੀਤਾ ਹੈ, ਪਹਿਲੇ ਤਾਂ ਇਹਨਾਂ ਦੇ ਬੰਦੇ ਫੜ ਲਏ ਜਦੋਂ ਆਪਣੀ ਜਾਇਜ਼ ਮੰਗਾਂ ਮੰਗ ਰਹੇ ਸੀ, ਜਿਹੜੀ ਮੰਗਾਂ ਦੀ ਵਾਅਦਾ ਇਹ ਸਰਕਾਰ ਨੇ ਕੀਤਾ ਸੀ, ਤੇ ਜਦੋਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਤੇ ਸਰਕਾਰ ਕਿਸਾਨਾਂ ਨੇ ਧਰਨਾ ਲਾਇਆ, ਤੇ ਫਿਰ ਉਹਨਾਂ ਦੇ ਬੰਦੇ ਕਿਸਾਨ ਨੂੰ ਫੜ ਲਏ ਤੇ 9-9 ਮਹੀਨੇ ਤੋਂ ਉਹਨਾਂ ਬੰਦਿਆਂ ਨੂੰ ਛੱਡਿਆ ਨਹੀਂ ਹੈ। ਤੇ ਜਦ ਉਹਨਾਂ ਦੇ ਸਾਥੀ ਉਹਨਾਂ ਦੀ ਰਿਹਾਈ ਵਾਸਤੇ ਜੇ ਧਰਨੇ ਲਾ ਰਹੇ ਨੇ ਤੇ ਇਹ ਸਰਕਾਰ ਨੂੰ ਦੇਖੋ ਕਿਸਾਨਾਂ ਦੇ ਉੱਤੇ, ਜਿਹੜਾ ਕਿਸਾਨਾਂ ਨੇ ਇਹਨਾਂ ਦੀ ਸਰਕਾਰ ਬਣਾਈ, ਉਹਨਾਂ ਦੇ ਅੱਥਰੂ ਦੇ ਗੈਸ ਲਾ ਕੇ ਤਸ਼ੱਦਦ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤਾਂ ਮੈਂ ਤਾਂ ਕਿਸਾਨ ਵੀਰਾਂ ਨੂੰ ਆਹੀ ਬੇਨਤੀ ਕਰਾਂਗੀ ਕਿ ਜਿਸ ਪਾਰਟੀ ਨੇ ਹਮੇਸ਼ਾ ਕਿਸਾਨਾਂ ਦਾ ਪੱਖ ਪੂਰਿਆ ਹੈ, ਅੱਜ ਜੇ ਪੰਜਾਬ 'ਚ ਕਿਸਾਨੀ ਖੜੀ ਹੋਈ ਹੈ ਉਹਦੇ ਵਿੱਚ ਬਾਦਲ ਸਾਹਿਬ ਤੋਂ ਸਭ ਤੋਂ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਮੋਟਰਾਂ ਦੇ ਬਿੱਲ ਮਾਫ ਕਰਕੇ ਹਰ ਕਿਸਾਨ ਦਾ ਇੰਨੇ ਸਾਲਾਂ ਦਾ ਲੱਖਾਂ ਦਾ ਕਰੋੜਾਂ ਦਾ ਮੈਨੂੰ ਲੱਗਦਾ ਫਾਇਦਾ ਕਰਤਾ ਹੈਗਾ। ਤੇ ਜਿਸ ਪਾਰਟੀ ਨੇ ਕੇਂਦਰ ਦੇ ਖਿਲਾਫ ਵੀ ਲੜਾਈ ਲੜੀ, ਤੁਹਾਡੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਜੇ ਪਹਿਲਾ ਕਦਮ ਪੱਟਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ, ਜਿਨ੍ਹਾਂ ਨੇ ਗੱਠਜੋੜ ਤੇ ਮੰਤਰੀ ਮੰਡਲ ਛੱਡਿਆ ਤੇ ਤੁਹਾਡੇ ਨਾਲ ਖੜੇ, ਤੇ ਸਾਰੀ ਪਾਰਟੀਆਂ ਨੇ ਜਿਨ੍ਹਾਂ ਨੇ ਉਸ ਸਮੇਂ ਤੁਹਾਡਾ ਫਾਇਦਾ ਉਠਾਇਆ, ਤੁਹਾਨੂੰ ਝੂਠੀ ਹਮਦਰਦੀ ਦਿਖਾਈ, ਤੁਹਾਡੇ ਵੋਟਾਂ ਦਾ ਫਾਇਦਾ ਲੈ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ, ਲੇਕਿਨ ਮਗਰੋਂ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਵਿਵਹਾਰ ਕੀਤਾ ਹੈ, ਅੱਜ ਮੈਂ ਬੇਨਤੀ ਕਰਦੀ ਹਾਂ ਆਪਣੀ ਖੇਤਰੀ ਪਾਰਟੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਪੰਜਾਬੀਆਂ ਦੀ ਨੁਮਾਇੰਦੇ ਜਥੇਬੰਦੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਮਜ਼ਬੂਤ ਕਰੋ, ਕਿਉਂਕਿ ਜਿੰਨਾ ਮਜ਼ਬੂਤ ਤੁਸੀਂ ਕਰੋਗੇ ਓਨਾ ਤਕੜੇ ਹੋ ਕੇ ਤੁਹਾਡੀ ਹੱਕਾਂ ਵਾਸਤੇ ਅਸੀਂ ਤੁਹਾਡੀ ਲੜਾਈ ਲੜਨ ਜੋਗੇ ਹੋਵਾਂਗੇ। ਤੇ ਇਹਨਾਂ ਦਾ ਖਹਿੜਾ ਛੱਡੋ ਜਿਹਨਾਂ ਨੇ ਤੁਹਾਨੂੰ ਤਸ਼ੱਦਦ ਤੋਂ ਇਲਾਵਾ ਤੁਹਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਤੁਹਾਨੂੰ ਜੇਲ੍ਹਾਂ 'ਚ ਧੱਕਿਆ।
ਬਈ ਕਰੋੜਾਂ ਰੁਪਇਆ ਲਾਤਾ ਸਿੱਖਿਆ ਕ੍ਰਾਂਤੀ ਵੀ ਅਸੀਂ ਪੰਜਾਬ 'ਚ ਬੜੀ ਸਿੱਖਿਆ ਬਦਲਤੀ। ਅੱਜ ਹਰਜੋਤ ਬੈਂਸ ਅਚਨਚੇਤ ਮਾਛੀਵਾੜੇ ਗਏ ਆ, ਚੈਕਿੰਗ ਕਰਨ ਗਏ ਆ, ਤਾਂ 25 ਬੱਚਿਆਂ 'ਚੋਂ 18 ਬੱਚਿਆਂ ਨੂੰ ਮਾਤ ਭਾਸ਼ਾ ਸਾਡੀ ਪੰਜਾਬੀ ਬੋਲੀ ਤੱਕ ਨਹੀਂ ਆਉਂਦੀ ਸੀ। ਕਿਵੇਂ ਦੇਖਦੇ ਹੋ?
ਸ਼ਰਮਸਾਰ, ਤੇ ਇਸ ਤੋਂ ਹੋਰ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ? ਤਾਂ ਮੈਂ ਕਹਿੰਦੀ ਹਾਂ ਇਸ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਸਰਕਾਰ ਬਣਾਈ ਸੀ ਕਿ ਅਸੀਂ ਸਿੱਖਿਆ ਤੇ ਸਿਹਤ ਦੀ ਕ੍ਰਾਂਤੀ ਲੈ ਕੇ ਆਵਾਂਗੇ ਪੰਜਾਬ 'ਚ, ਇਹਨਾਂ ਸਾਰਿਆਂ ਨੂੰ ਚੁੱਲੂਬਲ ਪਾਣੀ 'ਚ ਡੁੱਬ ਮਰਨਾ ਚਾਹੀਦਾ ਹੈ ਕਿ ਕ੍ਰਾਂਤੀ ਦਾ ਕੀ ਲੈ ਕੇ ਆਏ ਕਿ ਮੰਤਰੀ ਜਾ ਕੇ ਉੱਥੇ ਬੱਚਿਆਂ ਦੀ ਚੈਕਿੰਗ ਕਰਦਾ ਹੈ ਤੇ 25 ਵਿੱਚੋਂ 18 ਨੂੰ ਆਪਣੀ ਮਾਤਰ ਭਾਸ਼ਾ ਹੀ ਨਹੀਂ ਆਏ। ਇਹੀ ਸਰਕਾਰ ਦਾ ਹਾਲ ਹੈ। ਪੰਜਾਬ ਦਾ ਜੋ ਬੇਹਾਲ ਇਹਨਾਂ ਨੇ ਕਰਤਾ, ਕੱਲੇ ਕਰਜ਼ੇ ਚੜਾ ਚੜਾ ਕੇ, ਤੇ ਜ਼ਮੀਨ 'ਤੇ ਕੰਮ ਕੋਈ ਨਹੀਂ, ਗੱਲਾਂ ਤਾਈਂ ਸੀਮਤ ਨੇ, ਤੇ ਸ਼ਰਮ ਨਾਲ ਇਹਨਾਂ ਨੂੰ ਡੁੱਬ ਮਰਨਾ ਚਾਹੀਦਾ।
ਵੀ ਬਈ ਰੋਜ਼ ਕਿਸੇ ਨੂੰ ਗੋਲੀ ਮਿਲਦੀ ਹੈ, ਕਤਲ ਹੋ ਰਿਹਾ ਹੈ, ਰਾਤ ਫੇਰ ਸੰਗਰੂਰ ਕਿਸੇ ਨੌਜਵਾਨ ਦਾ ਘਰ ਵੜ ਕੇ ਕਤਲ ਕਰਤਾ, ਕਿਵੇਂ ਦੇਖਦੇ ਹੋ ਲਾਡ?
ਇਹ ਤਾਂ ਜੀ ਇੱਕ ਨਾਰਮਲ ਬਣ ਗਿਆ ਹੈ। ਜੇ ਕਿਸੇ ਦਿਨ ਕਿਸੇ ਦਾ ਕਤਲ ਜਾਂ ਕੁਝ ਨਹੀਂ ਹੋਇਆ ਤੇ ਲੋਕਾਂ ਨੂੰ ਹੈਰਾਨੀ ਹੁੰਦੀ ਕਿ ਦਿਨ ਸ਼ਾਂਤੀ ਦੇ ਨਾਲ ਨਿਕਲ ਗਿਆ। ਇਹ ਹਾਲਾਤ ਇਹੋ ਜਿਹੇ ਜਿਹੜੇ ਇਸ ਆਮ ਆਦਮੀ ਪਾਰਟੀ ਨੇ ਪੈਦਾ ਕਰ ਦਿੱਤੇ ਨੇ ਕਿ ਰੋਜ਼ ਦਿਨ ਦਿਹਾੜੇ ਬੇਖੌਫ ਹੋ ਕੇ ਗੈਂਗਸਟਰ ਫਿਰ ਰਹੇ ਨੇ, ਭਾਵੇਂ ਕਿਸੇ ਦੇ ਘਰ ਦੇ ਵਿੱਚ ਵੜ ਕੇ ਉਹਨੂੰ ਗੋਲੀ ਨਾਲ ਮਰਾ ਦੇ, ਕਿਸੇ ਦੇ ਦੁਕਾਨ 'ਚ, ਕਿਸੇ ਦੇ ਦਫ਼ਤਰ 'ਚ, ਪੁਲਿਸ ਸਟੇਸ਼ਨ 'ਚ ਤਾਂ ਗ੍ਰੇਨੇਡਾਂ ਦੇ ਨਾਲ ਹਮਲੇ ਰੋਜ਼ ਹੀ ਹੋ ਰਹੇ ਨੇ। ਰੌਕਟ ਲਾਂਚਰ ਦੇ ਨਾਲ ਤਾਂ ਚੰਡੀਗੜ੍ਹ ਵਰਗੇ ਸ਼ਹਿਰ 'ਚ ਇਹਨਾਂ ਨੇ, ਮੋਹਾਲੀ 'ਚ ਇਹਨਾਂ ਦਾ ਕਾਰਨਾਮਾ ਦਿਖਾਤਾ। ਅੱਧਾ ਪੰਜਾਬ BSF ਦੇ ਹਵਾਲੇ ਕਰਤਾ ਇਹ ਆਮ ਆਦਮੀ ਪਾਰਟੀ ਨੇ, ਲੇਕਿਨ BSF ਦੇ ਨਾਲ ਰਲ ਮਿਲ ਕੇ ਇਹ ਸਰਕਾਰ ਨੇ ਇੰਨਾ ਬੁਰਾ ਹਾਲ ਕਰਤਾ ਹੈ ਕਿ ਕਦੇ ਮੈਂ ਸੋਚਣ 'ਚ ਮਜਬੂਰ ਹੋ ਜਾਂਦੀ ਹਾਂ ਕਿ ਇਹ ਸਰਕਾਰਾਂ ਹੀ ਕਰਾ ਰਹੀਆਂ ਨੇ, ਨਹੀਂ ਤਾਂ ਜੇ ਗੈਂਗਸਟਰ ਜੇਲ੍ਹ 'ਚ ਬੈਠ ਕੇ ਮੀਡੀਆ ਚੈਨਲ ਨੂੰ ਇੰਟਰਵਿਊ ਦੇ ਰਹੇ ਨੇ ਜਿੱਥੇ ਚਿੜੀ ਨਹੀਂ ਫੜ ਸਕਦੀ, ਤਾਂ ਫਿਰ ਇਹ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਜਿਹੜੇ ਇੱਕੋ ਹੀ Bhagwant Mann ਨੇ, ਇਹ ਇਕੱਲੇ ਹਸਪੀਟਲ 'ਚ ਦਾਖਲ ਹੋਣ ਲਾਇਕ ਨੇ ਕਿ ਕੁਝ ਲੋਕਾਂ ਦਾ ਸਵਾਰਨ ਜੋਗੇ ਵੀ ਹੈਗੇ? ਇਹ ਮੈਂ ਇਹਨਾਂ ਤੋਂ ਜਵਾਬ ਮੰਗਦੀ ਹਾਂ।